ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦਾ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੀ ਤਿਆਰੀ ਨੂੰ ਲੈ ਕੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਅਧਿਕਾਰੀਆਂ ਦੀ ਚੰਗੀ ਝਾੜ-ਝੰਮ ਕੀਤੀ ਹੈ। ਉਹਨਾਂ ਪ੍ਰਸ਼ਾਸਨ ਨੂੰ ਸਵਾਲ ਕੀਤਾ ਹੈ ਕਿ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਪ੍ਰਕਾਸ਼ ਪੁਰਬ ਦੇ ਵਿੱਚ ਇੱਕ ਹਫ਼ਤੇ ਦਾ ਸਮਾਂ ਬਚਿਆ ਹੋਵੇ ਤਾਂ ਇਸ ਬਾਬਤ ਕੋਈ ਵੀ ਉੱਚ ਮੀਟਿੰਗ ਨਾ ਕੀਤੀ ਗਈ ਹੋਵੇ। ਮੌਕੇ ਦੇ ਉੱਤੇ ਹਾਜ਼ਰ ਐਸਡੀਐਮ ਹਲਕਾ ਕਾਲੀਆ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਬਲਜੀਤ ਸਿੰਘ ਤੇ ਪੀਡਬਲਯੂਡੀ ਦੇ ਅਧਿਕਾਰੀਆਂ ਤੋਂ ਇਲਾਵਾ ਡਿਪਟੀ ਕਮਿਸ਼ਨਰ ਕਪੂਰਥਲਾ ਹਾਜ਼ਰ ਸਨ। ਸੰਤ ਸੀਚੇਵਾਲ ਵੱਲੋਂ ਖੜੇ ਕੀਤੇ ਇਸ ਸਵਾਲ ਦਾ ਉਹਨਾਂ ਕੋਲ ਕੋਈ ਵੀ ਜਵਾਬ ਨਹੀਂ ਆਇਆ, ਜਿਹਦੇ ਚੱਲਦੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਆ। ਆਓ ਦੇਖਦੇ ਹਾਂ।
ਜੇ ਚਾਰ ਬੰਦੇ ਉੱਠਦੇ ਆ ਤੇ ਐਸਟੀਪੀ ਨਹੀਂ ਚਾਲੂ ਹੋਣ ਦਿੰਦੇ, ਸੀਵਰੇਜ ਨਹੀਂ ਚਾਲੂ ਹੋਣ ਦਿੰਦੇ। ਦੋ ਲੰਡੂ ਕਹਿੰਦੇ ਆ ਤੇ ਤੁਸੀਂ ਕਹਿੰਦੇ ਸੜਕ ਉੱਚੀ ਕਰ ਦਿਓ, ਕੋਈ ਕਹਿੰਦੇ ਥੱਲੇ ਕਰ ਦਿਓ।
ਨਹੀਂ ਨਹੀਂ, ਉਹ ਤਾਂ ਡੀਸੀ ਸਾਹਿਬ, ਜਿਹੜਾ ਕੰਮ
ਇਹ ਕੀ ਤਮਾਸ਼ਾ ਹੈ? ਆਪਣੇ ਕੋਲ ਕਲਮ ਦੀ ਪਾਵਰ ਹੈ, ਪਰਚੇ ਦਿਓ ਇਹਨਾਂ ਤੇ।
ਸਾਡੀ ਗੱਲ ਸੁਣੋ, ਜੋ ਵੀ ਜਿਹਨੇ ਵੀ ਕੋਈ ਸਰਕਾਰੀ ਕੰਮ ਰੋਕਦਾ ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ, ਕਿਸੇ ਨੂੰ ਕੋਈ
ਜੇ ਨਹੀਂ ਕਿਸੇ ਐਡਮਿਨਿਸਟ੍ਰੇਸ਼ਨ, ਮੈਂ ਆਪਣੇ ਬੰਦੇ ਲਾ ਕੇ ਡਾਂਗਾ ਲੈ ਕੇ ਖੜਾ ਹੁੰਦਾ।
ਨਹੀਂ ਨਹੀਂ ਨਹੀਂ, ਉਹ ਡਾਂਗ ਵਾਲਾ ਕੰਮ ਆਪਾਂ ਨਹੀਂ।
ਨਹੀਂ ਨਹੀਂ ਬਾਬਾ ਜੀ, ਮਾਫ ਕਰਨਾ ਮੈਨੂੰ, ਅਸੀਂ ਅੱਕ ਗਏ ਆ, ਅਸੀਂ ਅੱਕ ਗਏ ਅਸੀਂ ਹੈਂ, ਜੁੱਤੀਆਂ ਸਾਨੂੰ ਪੈਂਦੀਆਂ, ਤਿੰਨ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ।
ਨਹੀਂ, ਡਾਂਗਾ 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 ਕੋਈ ਇਸ਼ੂ ਨਹੀਂ ਹੁੰਦਾ। ਨਹੀਂ ਨਹੀਂ, ਇਹ ਤਾਂ ਰੋਕ ਹੀ ਨਹੀਂ ਸਕਦੇ, ਇਹ ਤਾਂ ਰੋਕ ਹੀ ਨਹੀਂ ਸਕਦੇ। ਕੋਈ ਇਹ ਥੋੜਾ ਕਿਸੇ ਨੂੰ ਅੱਗੇ
ਸਾਹਮਣੇ ਮਹਾਰਾਜ ਦਾ ਦਰ ਏਡਾ ਵੱਡਾ ਵਾ, ਉੱਥੇ ਬਾਬਾ ਤੇ ਇੰਨਾ ਪਾਣੀ ਖੜਾ ਹੁੰਦਾ ਨਾ, ਬਾਬਾ ਨੇ ਅੱਕ ਕੇ ਮੈਨੂੰ ਐਮਸੀ ਨੂੰ ਫੋਨ ਕੀਤਾ, ਮਿੰਨੀ ਨੂੰ ਫੋਨ ਕੀਤਾ।
ਲੱਖਾਂ ਦੀ ਸੰਗਤ ਨੇ ਆਉਣਾ ਹੈ, ਤੁਸੀਂ ਚੌਂ ਬੰਦਿਆਂ ਪਿੱਛੇ ਕੰਮ ਰੋਕੀ ਜਾਂਦੇ ਹੋ।
ਕੱਲ ਨੂੰ ਨਗਰ ਕੀਰਤਨ ਦਾ ਤੁਹਾਨੂੰ ਪਤਾ? ਹਾਂ, ਤੇ welcome gate ਆ। ਐਕਸ਼ਨ ਸਾਹਿਬ, ਤੁਸੀਂ ਕਿਹੜਾ ਰਾਹ ਵਾ? ਤੁਸੀਂ ਕਹਿੰਦੇ ਵੀ ਮਹੀਨੇ 'ਚ ਤੁਸੀਂ ਪੱਟ ਕੇ ਪਾਤਾ। ਮੈਡਮ, ਮੈਂ ਦੱਸੋ ਕਿੰਨੇ ਮਹੀਨੇ ਤੋਂ ਲੱਗ ਚੱਲਦਾ ਕੰਮ ਹੈ? 3 ਮਹੀਨੇ ਤੋਂ ਵੀ ਚੱਲਦਾ ਵਾ, ਮਗਰ ਉਹਦੇ ਜਿਹੜਾ ਹੈਗਾ ਇਹ ਕੋਈ ਸਾਰੀ ਤਾਂ ਪੱਟੀ ਨਹੀਂ, ਇਹ ਤਾਂ ਉਨੀ ਜਗ੍ਹਾ ਵਾ, ਉਹਨੂੰ ਨਾਲ ਦੀ ਨਾਲ ਹੀ ਤੁਸੀਂ ਪਾ ਕੇ ਪਾਈਪ ਉਹਦੇ ਪਾਣੀ ਛੱਡ ਕੇ ਉਹਨੂੰ ਠੋਕ ਕੇ ਉਹਨੂੰ ਦੋ ਤਿੰਨ ਵਾਰੀ ਆਪਾਂ ਇਹਨੂੰ ਉੱਤੇ ਪੱਥਰ ਪਾ ਕੇ ਤੇ ਇਹਨੂੰ ਕਰ ਸਕਦੇ ਹਾਂ। ਇਹ ਆਹ ਜਿਹੜਾ ਕੋਈ ਤੁਹਾਡਾ ਜਿਹੜਾ ਹੈਗਾ ਵੀ ਲੋਕ ਪੈਸੇ ਵੀ ਦੇਣ ਤੇ ਆ ਠੋਕਰਾਂ ਵੀ ਖਾਣ, ਇਸ ਹਿਸਾਬ ਇਹ ਜਿਹੜਾ ਵੀ ਕੋਈ ਬੰਦਾ ਜ਼ਿੰਮੇਵਾਰ ਆ, ਨਹੀਂ ਕਰ ਰਿਹਾ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਪਤਾ ਹੋਣ
ਉਹ ਤਾਂ ਬਾਬਾ ਜੀ ਵਿਭਾਗ ਹੈ, ਉਹ ਤਾਂ ਵਿਭਾਗ ਜ਼ਿੰਮੇਵਾਰ ਹੈ, ਉਹ ਉਹਨਾਂ ਖਿਲਾਫ ਮੈਂ ਲਿਖ ਦਿੰਦਾ, ਮੈਂ ਲਿਖ ਦਿੰਦਾ, ਮੈਂ ਲਿਖ ਦਿੰਦਾ
ਆ ਕੋਈ ਵੀ ਹੈਗਾ, ਜਿਹੜਾ ਵੀ ਹੈਗਾ ਵਾ, ਇਹ ਹੋਣਾ ਨਹੀਂ ਚਾਹੀਦਾ। ਤੇ ਕੱਲ ਤੋਂ ਜਿੱਦਾਂ ਤੁਸੀਂ ਕਹਿੰਦੇ ਹੁਣ ਸ਼ੁਰੂ ਕਰੋ ਉਧਰ, ਜਿੱਦਾਂ ਨਗਰ ਕੀਰਤਨ ਵੀ ਆਉਣਾ ਤੇ ਦੂਸਰਾ ਵੀ ਉਹ ਜਿਹੜਾ ਨਾ ਪੁਲ ਤੱਕ ਪਰਲੇ ਬੰਨੇ ਸਾਰੀ ਬਜਰੀ ਪਾਉਣ ਵਾਲੀ ਆ, ਉਹ ਰਾਤ ਨੂੰ ਚਲਾਓ, ਅਸੀਂ ਇੱਥੇ ਨਾਲ ਆਉਂਦੇ ਹਾਂ।
ਸਭ।
ਉਹ ਸਾਰਾ ਹੁਣ ਰਾਤ ਨੂੰ ਟ੍ਰੈਫਿਕ ਘੱਟ ਜਾਣੀ ਹੈ, ਹੁਣ ਤੋਂ ਸ਼ੁਰੂ ਕਰੋ, ਸਵੇਰ ਤੱਕ ਕਰੋ, ਸਾਰੀ ਬਜਰੀ ਪੈਣੀ ਚਾਹੀਦੀ। ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਪਰਲੇ ਬੰਨੇ ਜਿਹੜੀ ਦੂਸਰੀ ਉਹ ਵੀ ਨਾਲ ਸੀ, ਠੀਕ ਹੈ। ਇਸ ਸਭ ਇਹ ਹੋਣਾ ਚਾਹੀਦਾ, ਨੋਟ ਕਰ ਲਓ, ਜੇ ਨਹੀਂ ਕਰਦੇ ਤੇ ਇਹਨਾਂ ਤੇ।
ਨਹੀਂ, ਮੈਂ ਤਾਂ ਹਰ ਚੀਜ਼ ਨੋਟ ਕੀ, ਮੇਰੇ ਕੋਲ ਹਰ ਚੀਜ਼ ਇੱਕ ਪੁਆਇੰਟ ਧਿਆਨ ਦੇ ਵਿੱਚ ਹੈ। ਇਹ ਮੈਨੂੰ ਲੱਗਦਾ ਇਹ ਜੋ ਸੇਮ ਚੀਜ਼ ਹੈ, ਸ਼ਾਇਦ ਮੈਨੂੰ ਲੱਗਦਾ 10 ਮੀਟਿੰਗਾਂ ਦੇ ਵਿੱਚ ਆਪਣੀ ਚਰਚਾ ਹੋਈ ਹੈ। ਉਸ ਰਿਸਟੋਰ ਕਰੋ ਹੁਣ 10ਵੀਂ ਮੀਟਿੰਗ ਦੇ ਬਾਅਦ ਤੁਸੀਂ ਨਾ ਕਰੋ।
ਸੋ ਦੱਸ ਦਈਏ ਕਿ ਸੰਤ ਸੀਂਚੇਵਾਲ ਨੇ ਡਿਪਟੀ ਕਮਿਸ਼ਨਰ ਸਮੇਤ ਸਾਰੇ ਅਫਸਰਾਂ ਨੂੰ ਕਿਹਾ ਕਿ ਉਹ ਪੰਜਾਬ ਸਰਕਾਰ ਦੀ ਹੋ ਰਹੀ ਬਦਨਾਮੀ ਲਈ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਨੇ। ਸੰਤ ਸੀਂਚੇਵਾਲ ਨੇ ਦੱਸਿਆ ਕਿ ਸੁਲਤਾਨਪੁਰ ਲੋਧੀ ਵਰਗੇ ਧਾਰਮਿਕ ਸਥਾਨ, ਜਿੱਥੇ ਸੰਗਤਾਂ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ, ਉੱਥੇ ਇਤਿਹਾਸਕ ਗੁਰਧਾਮਾਂ ਤੋਂ ਸੰਗਤਾਂ ਦੇ ਵਾਹਨ, ਮੋਬਾਈਲ ਆਦਿ ਚੋਰੀ ਹੋ ਰਹੇ ਨੇ। ਬਿਜਲੀ ਦਾ ਕੋਈ ਪ੍ਰਬੰਧ ਨਹੀਂ, ਇੱਥੋਂ ਤੱਕ ਕਿ ਪਾਣੀ ਵਾਲੀਆਂ ਟੂਟੀਆਂ ਵੀ ਸੁਰੱਖਿਅਤ ਨਹੀਂ। ਇਹਨਾਂ ਅਪਰਾਧਾਂ ਨੂੰ ਰੋਕਣ ਲਈ ਹੀ ਸੀਸੀਟੀਵੀ ਕੈਮਰੇ ਲਗਾਉਣ ਦਾ 14 ਕਰੋੜ ਦਾ ਪ੍ਰੋਜੈਕਟ ਅਧਿਕਾਰੀਆਂ ਦੀ ਲਾਪਰਵਾਹੀ ਕਾਰਨ ਸਿਰੇ ਨਹੀਂ ਚੜ੍ਹ ਸਕਿਆ, ਜਿਹਦੇ ਚੱਲਦੇ ਕਾਫੀ ਜਿਹੜੇ ਕਿ ਗੁੱਸੇ ਦੇ ਵਿੱਚ ਸੰਤ ਸੀਚੇਵਾਲ ਨਜ਼ਰ ਆਏ।